ਬੇਟਾ, ਕੀ ਨਾਮ ਹੈ?
ਨਵਨੀਤ ਕੌਰ।
ਹਰਮਨਦੀਪ ਕੀ ਲੱਗਦਾ ਸੀ?
ਮੇਰਾ ਭਰਾ ਲੱਗਦਾ ਸੀ, ਛੋਟਾ ਵੀਰ ਸੀ ਮੇਰੇ ਤੋਂ, 3 ਸਾਲ ਛੋਟਾ ਸੀ ਮੇਰੇ ਤੋਂ। ਬੜਾ ਚੰਗਾ ਵੀਰ ਸੀ ਮੇਰਾ, ਇੰਨਾ ਕਰਦਾ ਸੀ ਮੇਰਾ। ਮੈਨੂੰ ਕਹਿੰਦਾ ਸੀ, ਤੈਨੂੰ ਕੋਈ ਕੁਛ ਕਹਿ ਨਾ, ਘਰ ਵੀ ਇਹਨੇ ਮੰਮੀ ਨੂੰ ਕਹਿ ਕੇ ਰੱਖਣਾ, ਮੈਂ ਇਹਦੀ ਸਾਰੀਆਂ ਰੀਝਾਂ ਪੂਰੀਆਂ ਕਰਾਂਗਾ, ਮੈਂ ਤਾਂ ਆਪਣੇ ਹੱਥੀਂ ਵਿਆਹ ਕਰਨਾ। ਆਂਦਾ ਨਹੀਂ ਤੂੰ ਮੈਂ ਆਵਾਂਗਾ, ਛੇਤੀ ਮਿਲਾਂਗੇ ਆਪਾਂ। ਜਿੱਦਣ ਗਿਆ ਮੈਨੂੰ ਜੱਫੀ ਪਾ ਕੇ ਗਿਆ, ਮੇਰਾ ਮੂੰਹ ਚੁੰਮਿਆ, ਕਹਿੰਦਾ ਨਹੀਂ ਤੂੰ ਆਪਾਂ ਫੇਰ ਮਿਲਾਂਗੇ, ਜਾਂ ਤੂੰ ਬਾਹਰ ਆ ਜੀ, ਆਪਾਂ ਉੱਥੇ ਮਿਲਾਂਗੇ। ਮੈਨੂੰ ਨਹੀਂ ਸੀ ਪਤਾ ਇਹ ਹੋ ਜਾਣਾ। ਮੈਂ ਜਦੋਂ ਫੋਨ ਕਰਨਾ, ਉਹਨੇ ਕਹਿਣਾ ਨਹੀਂ ਤੂੰ ਪਿੰਡ ਦੇ ਵਿੱਚ ਆਹ ਕੰਮ ਹੋਇਆ ਹੈ, ਉੱਥੇ ਹੀ ਪੈਸੇ ਪਾ ਦੇਣੇ ਕਰਨੇ, ਕਿਸੇ ਹਰ ਇੱਕ ਗਰੀਬ ਦੀ ਮਦਦ ਕਰਨੀ, ਹਰ ਇੱਕ ਨੂੰ ਪੈਸਾ ਪਾਣਾ। ਕਹਿੰਦਾ ਕੁਛ ਨਹੀਂ ਹੁੰਦਾ ਹੈਗਾ। ਉਹਦਾ ਕੋਈ ਪੁੰਨ ਕੀਤਾ ਅੱਗੇ ਨਹੀਂ ਆਇਆ ਹੈਗਾ।
ਗੱਲ ਹੁੰਦੀ ਰਹੀ ਸੀ ਤੁਹਾਡੇ ਨਾਲ?
ਹਾਂ, ਮੇਰੇ ਨਾਲ 2-2, 3-3 ਘੰਟੇ ਗੱਲ ਕਰਦਾ ਸੀ, ਮੈਨੂੰ ਸਾਰੀਆਂ ਗੱਲਾਂ ਦੱਸਦਾ ਹੁੰਦਾ ਸੀ। ਕਹਿੰਦਾ ਸੀ ਆਪਾਂ ਛੇਤੀ ਮਿਲਾਂਗੇ। ਮੇਰਾ ਉਹਦਾ ਵੀ ਘੱਟ ਹੀ ਜੀ ਲੱਗਦਾ ਸੀ, ਸਾਡਾ ਵੀ ਨਹੀਂ ਸੀ ਉਹਦੇ ਬਿਨਾਂ ਜੀ ਲੱਗਦਾ ਹੈਗਾ।
ਪਰਮਿਟ ਤੇ ਸੀ?
ਹਾਂਜੀ, ਵਰਕ ਪਰਮਿਟ ਤੇ ਸੀ। 5 ਸਾਲਾਂ ਦਾ ਲਾਇਸੈਂਸ ਵੀ ਆ ਗਿਆ ਸੀ 2030 ਤੱਕ। ਹਾਰਡ ਕਾਪੀ ਆ ਗਈ, ਉਦਣ ਖੁਸ਼ ਸੀ, ਕਹਿੰਦਾ ਹਾਰਡ ਕਾਪੀ ਆ ਗਈ ਮੇਰੀ।
ਜਿਵੇਂ ਦੱਸਿਆ ਕਿ ਅਨਮੈਰਿਡ ਸੀਗਾ।
ਹਾਂਜੀ।
ਕੋਈ ਵਿਆਹ ਨੂੰ ਲੈ ਕੇ ਇੱਧਰ ਆਉਣ ਦੀ ਕੋਈ ਪਲਾਨ ਸੀ?
ਕਹਿੰਦਾ ਸੀ, ਕਹਿੰਦਾ ਮੈਂ ਤੇਰਾ ਵਿਆਹ ਕਰ ਲਾਂ, ਫਿਰ ਮੈਂ ਆ ਜਾਣਾ 2-3 ਸਾਲਾਂ ਦੇ ਵਿੱਚ, ਮੈਂ ਵੀ ਇੱਥੇ ਆਣ ਕੇ ਵਿਆਹ ਕਰਾਉਣਾ ਹੈ, ਮੈਂ ਉੱਥੇ ਨਹੀਂ ਕਰਾਉਣਾ, ਮੇਰੇ ਦਾਦੀ ਦਾਦਾ ਮੇਰਾ ਵਿਆਹ ਵੇਖਣਗੇ, ਮੈਂ ਉੱਥੇ ਨਹੀਂ ਕਰਾਉਣਾ ਹੈਗਾ। ਮੈਨੂੰ ਕਹਿੰਦਾ ਸੀ ਤੈਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਤੂੰ ਦੱਸਿਆ ਕਰ, ਮੈਂ ਤੈਨੂੰ ਸਭ ਲੈ ਕੇ ਦਾਂਗਾ।
ਕਿਵੇਂ ਲੱਗਦਾ ਜਿਹੜੇ ਸੁਪਨੇ ਲੈ ਕੇ ਗਿਆ ਸੀ, ਅੱਜ ਇੱਕ ਹੋਰ ਕੁਝ ਸੁਣਨ ਨੂੰ ਮਿਲਿਆ?
ਸਾਨੂੰ ਐ ਸੀ, ਅਸੀਂ ਆਖਿਆ ਹਰਮਨ ਤੂੰ ਜਦੋਂ ਆਏਂਗਾ ਨਾ ਸਾਨੂੰ ਦੱਸ ਦੀ। ਜਿੱਦਣ ਪਹੁੰਚਿਆ ਸੀ ਉਦਣ ਵੀ ਧਮਤਾਨ ਸਾਹਿਬ ਨੰਗੇ ਪੈਰੀ ਗਏ, ਜਿੱਦਣ ਇਹਦੀ ਲਾਇਸੈਂਸ ਆਇਆ ਸੀ ਉਦਣ ਵੀ ਨੰਗੇ ਪੈਰੀ ਗਏ। ਅਸੀਂ ਆਖਿਆ ਹਰਮਨ ਜਿੱਦਣ ਤੂੰ ਦਿੱਲੀ ਆਏਂਗਾ ਨਾ ਅਸੀਂ ਤੈਨੂੰ ਆਪ ਲੈਣ ਆਵਾਂਗੇ। ਸਾਨੂੰ ਨਹੀਂ ਸੀ ਪਤਾ ਉਹ ਐਵੇਂ ਆਏਗਾ। ਅਸੀਂ ਕਿਹਾ ਜਦੋਂ ਨਾਲ ਦੀ ਨਾਲ ਦੱਸ ਦਿੰਦਾ ਸੀ, ਮੰਮੀ ਮੇਰਾ ਕੰਮ ਬਣ ਗਿਆ, ਤੁਸੀਂ ਧਮਤਾਨ ਸਾਹਿਬ ਜਾਓ, ਅਰਦਾਸ ਕਰਵਾਓ। ਹਰ ਹਫਤੇ ਜਾਂਦੇ ਦੀ ਅਰਦਾਸਾਂ ਹੁੰਦੀਆਂ, ਹਰ ਮਹੀਨੇ ਗੁਰੂ ਰਾਮਦਾਸ ਦੇ ਦਰ ਤੇ ਜਾਂਦੇ ਸੀ, ਉਹਦੀ ਅਰਦਾਸਾਂ ਕਰਾਉਂਦੇ ਕਿ ਉਹ ਤੰਦਰੁਸਤ।
ਮੰਗ ਕੀ ਕਰਦੇ ਹੋ ਸਰਕਾਰ?
ਸਾਡੀ ਇਹ ਮੰਗ ਹੈ ਕਿ ਉਹਨੂੰ ਛੇਤੀ ਤੋਂ ਛੇਤੀ ਇੱਥੇ ਭੇਜਣ, ਅਸੀਂ ਉਹਨੂੰ ਵੇਖਣਾ ਚਾਹੁੰਦੇ ਹਾਂ, ਆਪਣੇ ਹੱਥਾਂ ਨਾਲ ਸਾਰਾ ਕੁਝ ਕਰਨਾ ਚਾਹੁੰਦੇ ਹਾਂ।
ਕੀ ਨਾਮ ਹੈ ਜੀ, ਪਿੰਡ ਕਿਹੜਾ?
ਮੇਜਰ ਸਿੰਘ ਜੀ ਨਾਮ ਮੇਰਾ।
ਪਿੰਡ ਜੀ?
ਮੰਡਵੀ ਪਿੰਡ ਜੀ।
ਇੱਕ ਜਿਹੜੀ ਇਹ ਦੁਖਦਾਈ ਘਟਨਾ ਸਾਹਮਣੇ ਆਈ ਹੈਗੀ, ਬੱਚਾ ਕੀ ਨਾਂ ਸੀ ਬੱਚੇ ਦਾ, ਕੀ ਲੱਗਦਾ ਸੀ ਤੁਹਾਡਾ?
ਹਰਮਨਪ੍ਰੀਤ ਸਿੰਘ ਨਾਂ ਸੀ ਜੀ, ਬੇਟਾ ਸੀ ਮੇਰਾ।
ਕਦੋਂ ਗਿਆ ਸੀ ਅਮਰੀਕਾ?
ਹੋ ਗਿਆ ਨਹੀਂ 2-3 ਸਾਲ ਗਿਆ ਨੂੰ ਜੀ।
ਕੀ ਕੰਮ ਕੀ ਕਰਦਾ ਸੀ?
ਟਰੱਕ ਚਲਾਉਂਦਾ ਸੀ, ਟਰਾਲਾ ਚਲਾਉਂਦਾ ਸੀ।
ਟਰਾਲਾ ਚਲਾਉਂਦਾ ਸੀ। ਕਿੰਨੇ ਬੱਚੇ ਹੈ?
ਬੇਟਾ ਸੀ ਤੇ ਇੱਕ ਬੇਟੀ ਸੀ।
ਇਕਲੌਤਾ ਬੇਟਾ ਸੀ?
ਹਾਂਜੀ।
ਵਿਆਹੇ ਹੋਏ ਸੀ?
ਨਹੀਂ ਜੀ, ਵਿਆਹ ਨਹੀਂ ਸੀ ਹੈਗਾ।
ਇਹ ਕਦੋਂ ਮਿਲੀ ਹੈ ਤੁਹਾਨੂੰ ਖਬਰ ਹੈ ਜਿਹੜੀ ਇਹ?
ਸਾਨੂੰ ਕੱਲ੍ਹ ਪਤਾ ਲੱਗਿਆ ਜੀ। ਸਾਨੂੰ ਤੇ ਇਸ ਚੀਜ਼ ਬਾਰੇ ਪਤਾ ਵੀ ਨਹੀਂ ਸੀ ਵੀ ਇਸ ਤਰ੍ਹਾਂ ਕੰਮ ਬਣ ਗਿਆ, ਉੱਥੇ ਅਟੈਕ ਹੋ ਗਿਆ।
ਇਹ ਕਿੱਥੋਂ ਲੱਗਿਆ ਪਤਾ?
ਸਾਨੂੰ ਤੇ ਘਰ ਹੀ ਇੱਥੇ ਪਤਾ ਲੱਗਿਆ ਜੀ ਵੀ ਇਸ ਤਰ੍ਹਾਂ ਵਾਪਰ ਗਿਆ ਭਾਣਾ, ਰਿਸ਼ਤੇਦਾਰ ਘਰ ਆ ਗਏ ਸੀ ਸਾਨੂੰ। ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਸ ਤਰ੍ਹਾਂ ਅਟੈਕ ਹੋ ਗਿਆ ਉੱਥੇ ਤੇ।
ਵਿਆਹਿਆ ਹੋਇਆ ਸੀ?
ਨਹੀਂ ਜੀ, ਵਿਆਹ ਨਹੀਂ ਸੀ ਹੈਗਾ ਜੀ।
ਕੀ ਸੁਪਨੇ ਲੈ ਕੇ ਵਿਦੇਸ਼ ਤੋਰਿਆ, ਜਿਵੇਂ ਇਕੱਲਾ ਬੱਚਾ ਸੀਗਾ?
ਹਾਂਜੀ, ਭੇਜਿਆ ਸੀ ਵੀ ਯਾਰ ਜਿੱਦ ਕਰਦਾ ਸੀ ਮੈਂ ਜਾਣਾ ਹੈ। ਅਸੀਂ ਕਿਹਾ ਚਲ ਕੋਈ ਨਹੀਂ, ਜਾਇਆ ਘੁੰਮਿਆ ਤੁਰ ਗਿਆ ਜੀ। ਇਸ ਕਰਕੇ ਗਿਆ ਸੀ ਘੁੰਮਣ ਵਾਸਤੇ ਹੀ, ਚੱਲ ਬਾਹਰਲਾ ਦੇਸ਼ ਵੇਖ ਆਉਣਾ। ਇਸ ਕਰਕੇ ਗਿਆ ਸੀ।
ਕਿੰਨੇ ਕੁ ਪੈਸੇ ਖਰਚ ਆਏ ਭੇਜਣ ਤੇ ਜਿਹੜਾ?
ਪੈਸੇ ਤਾਂ ਬਹੁਤ ਖਰਚਾ ਹੈ ਸਾਨੂੰ। ਅਸੀਂ ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੇਟੇ ਦੀ ਲਾਸ਼ ਘਰ ਪਹੁੰਚਾਈ ਜਾਏ। ਸਾਨੂੰ ਮਿਲ ਜੇ ਲਾਸ਼ ਤੇ ਮਿਲ ਜੇ, ਚਲੋ ਸਾਡੇ ਬੇਟੇ ਸਾਡੇ ਕੋਲ ਆ ਜਾਏ।
ਕੋਈ ਸੰਪਰਕ ਹੋਇਆ ਕਿਤੇ ਉੱਥੇ ਕਿਸੇ ਨਾਲ ਕੋਈ?
ਸੰਪਰਕ ਤੇ ਉੱਥੇ ਹੈਗੇ ਨੇ ਜੀ, ਆਪਣੇ ਮਾਸੀ ਦੇ ਬੇਟਾ ਉਹਦਾ, ਉਹਨਾਂ ਕੋਲੇ ਉੱਥੇ ਹੈਗੇ ਨੇ ਬਾਹਰ। ਉਹਨਾਂ ਨੇ ਵੀ ਕਿਹਾ ਵੀ ਲਾਸ਼ ਵੀ ਪਹੁੰਚਾਈ ਜਾਏਗੀ ਪਿੰਡ ਇੱਥੇ।
ਇੱਥੇ ਕੋਈ ਸੰਪਰਕ ਹੋਇਆ ਹੋਵੇ ਕੋਈ ਸਰਕਾਰ ਨਾਲ, ਕਿਸੇ ਨਾਲ ਕੋਈ ਇਸ ਸੰਬੰਧ?
ਨਹੀਂ ਜੀ, ਅਜੇ ਨਹੀਂ ਜੀ ਕੋਈ ਹੋਇਆ ਸੰਪਰਕ ਸਾਡਾ। ਅਸੀਂ ਤਾਂ ਇਹ ਆਨੇ ਵੀ ਸਾਡੇ ਬੇਟੇ ਦੀ ਲਾਸ਼ ਗੌਰਮੈਂਟ ਨੂੰ ਵੀ ਸਾਡੇ ਕੋਲ ਪਹੁੰਚਾਈ ਜਾਏ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਜੀ।
ਮਤਲਬ ਨਾਮ ਕੀ ਹੈ, ਪਿੰਡ ਕਿਹੜਾ?
ਮੰਡੀ ਪਿੰਡ ਵਿੱਚ।
ਨਾਮ ਕੀ ਹੈ ਤੁਹਾਡਾ?
ਨਰਿੰਦਰ ਕੌਰ।
ਅੱਛਾ। ਹਰਮਨਦੀਪ ਕੀ ਲੱਗਦਾ ਸੀ ਤੁਹਾਡਾ?
ਬੇਟਾ ਸੀ ਮੇਰਾ।
ਬੇਟਾ ਸੀ।
ਹਾਂਜੀ।
ਕਦੋਂ ਗਿਆ ਸੀ ਬਾਹਰ?
ਉਹਨੂੰ 3 ਸਾਲ ਹੋ ਗਏ ਨੇ ਵੀਰ ਜੀ ਗਏ ਨੂੰ।
3 ਸਾਲ।
ਹਾਂਜੀ।
ਤੇ ਕੀ ਕੰਮ ਕੀ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ। ਪਹਿਲਾਂ ਸਟੋਰ ਤੇ ਕੰਮ ਕਰਦਾ ਸੀ, ਬਾਅਦ ਚ ਲਾਇਸੈਂਸ ਬਣ ਗਿਆ, ਫਿਰ ਟਰਾਲਾ ਚਲਾਉਂਦਾ ਸੀ। ਸਾਲ ਹੋ ਗਿਆ ਸੀ ਟਰਾਲਾ ਚਲਾਉਂਦਾ।
3 ਸਾਲ ਹੋ ਗਏ ਗਿਆ ਨੂੰ, ਕਿੱਦਾਂ ਦੇ ਫੋਨ ਤੇ ਗੱਲ ਹੁੰਦੀ ਹੋਊਗੀ, ਕਿੱਦਾਂ ਦੇ?
ਹਾਂਜੀ, ਰੋਜ਼ ਬਹੁਤ ਫੋਨ ਕਰਦਾ ਸਾਡਾ ਬੇਟਾ, ਸਾਡੇ ਤੋਂ ਬਿਨਾਂ ਇੱਕ ਮਿੰਟ ਨਹੀਂ ਸੀ ਰਹਿ ਸਕਦਾ। ਰੋਜ਼ ਫੋਨ, ਜਦੋਂ ਮਿਸ ਕਾਲ ਕਰਨ ਨਾਲ ਦੀ ਨਾਲ ਬੇਟੇ ਨੇ ਫੋਨ ਕਰ ਦੇਣਾ, ਮੰਮੀ ਜੀ ਤੁਸੀਂ ਠੀਕ ਹੋ? ਮੈਂ ਵੀ ਠੀਕ ਹਾਂ। ਬਸ ਸਾਨੂੰ ਇੰਝ ਹੀ ਸੀ ਸਾਡਾ ਬੇਟਾ ਖੁਸ਼ੀ ਖੁਸ਼ੀ ਘਰ ਆਏਗਾ, ਸਾਨੂੰ ਪਤਾ ਨਹੀਂ ਸਾਡੇ ਘਰ ਆ ਗਮੀ ਦੀ ਗੱਲ ਹੋ ਜਾਣੀ ਹੈ।
ਕਿੰਨੇ ਬੱਚੇ ਹੈ?
ਇੱਕ ਬੇਟੀ, ਇੱਕ ਬੇਟੀ।
ਬੇਟਾ ਇਕਲੌਤਾ ਬੇਟਾ ਹੈ।
ਹਾਂਜੀ।
ਕੀ ਸੁਪਨੇ ਲੈ ਕੇ ਭੇਜਿਆ ਸੀ?
ਸੁਪਨੇ ਲੈ ਕੇ ਬੇਟੇ ਨੂੰ ਭੇਜਿਆ ਸੀ ਵੀ ਮੇਰਾ ਬੇਟਾ ਕਮਾਈਆਂ ਕਰਕੇ ਇੱਥੇ ਅਸੀਂ ਕੋਈ ਕਾਰੋਬਾਰ ਹੋਰ ਬਣਾਵਾਂਗੇ। ਜੁਆਇੰਟ ਫੈਮਿਲੀ 'ਚ ਰਹਿਣ ਸੀ, ਬੇਟੀਆਂ ਸੀ, ਬੇਟੀਆਂ ਦੇ ਵਧੀਆ ਵਿਆਹ ਕਰਾਂਗੇ ਅਸੀਂ।
ਬਸ ਸਾਡੀ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ।
ਵਿਆਹਿਆ ਹੋਇਆ ਸੀ?
ਨਹੀਂ ਜੀ, ਹਜੇ 24 ਸਾਲ ਦਾ ਬੇਟਾ ਸੀ।
ਕੀ ਸੋਚਿਆ ਵਿਆਹ ਨੂੰ, ਵਿਆਹ ਦੀ ਵੀ ਕੋਈ ਹੋਊਗਾ ਪਲਾਨ?
ਹਾਂਜੀ, ਸੋਚਿਆ ਸੀ। ਮੈਂ ਕਿਹਾ ਮੈਂ ਮੇਰੇ ਬੇਟੇ ਬੇਟੀ 'ਚ ਕੋਈ ਫਰਕ ਨਹੀਂ। ਮੈਂ ਬੇਟੇ ਜੀ, ਮੈਂ ਮੇਰੀ ਬੇਟੀ ਦਾ ਸਾਰੇ ਕੁਛ ਚੀਜ਼ਾਂ ਬਣਾਵੀਂ, ਐਵੇਂ ਮੈਂ ਤੇਰੀ ਘਰ ਵਾਲੀ ਦੇ ਵੀ ਬਣਾਵਾਂਗੀ ਪੁੱਤਰ, ਮੈਂ ਵੀ ਗਹਿਣੇ ਉਹਦੇ ਬਣਾਵਾਂਗੀ। ਮੇਰੇ ਬੇਟੇ ਨੂੰ ਬਹੁਤ ਸ਼ੌਂਕ ਸੀ।
ਮਤਲਬ ਇਹ ਖਬਰ ਕਦੋਂ ਮਿਲਦੀ ਹੈ ਤੁਹਾਨੂੰ ਜਿਹੜੀ?
ਇਹ ਸਾਨੂੰ ਪਰਸੋਂ 4 ਤਰੀਕ ਨੂੰ ਮਿਲਦੀ ਹੈ 6 ਵਜੇ।
ਤੇ ਕਿਸ ਨੇ ਦੱਸਿਆ ਇਹ ਤੁਹਾਨੂੰ?
ਹਾਂਜੀ, ਉੱਥੋਂ ਦੇ ਹੀ ਬੇਟਾ ਸੀ, ਉਹਨਾਂ ਦੇ ਨਾਲ ਹੀ ਸਾਡੇ ਪਿੰਡ ਤੋਂ ਹੀ ਦੋਸਤ ਸੀ ਮੇਰੇ ਬੇਟੇ ਦਾ, ਉਹਨਾਂ ਘਰ ਫੋਨ ਆ ਗਿਆ ਸੀ 4 ਵਜੇ। ਬਸ ਉਹਨਾਂ ਕੋਲ ਦੱਸ ਨਹੀਂ, ਕਹਿੰਦੇ ਦਿਨ ਚੜ੍ਹੇਗਾ ਫਿਰ ਦੱਸਾਂਗੇ। ਬਸ ਉਹ ਸਾਡੇ ਘਰ ਆ ਗਏ ਨੇ, ਪੰਜ ਛੇ ਬੰਦੇ ਆ ਗਏ ਨੇ। ਫਿਰ ਵੀ ਸਾਨੂੰ ਵੇਖ ਕੇ ਇੰਝ ਨੇ ਸਾਨੂੰ ਏਸੀ ਕੋਈ ਵੈਸੀ ਆਏ ਨੇ। ਉਹਨਾਂ ਨੇ ਜਦੋਂ ਆ ਕੇ ਦੱਸਿਆ ਵੀ ਬੇਟੇ ਦੀ ਗੱਲ ਕਦੋਂ ਹੋਈ ਸੀ, ਕਿ ਅੱਜ ਨਹੀਂ ਹੋਈ, ਬਾਕੀ ਕੱਲ ਹੋਈ ਸੀ। ਉਹਨੇ ਕਿਹਾ ਤੁਹਾਡਾ ਬੇਟਾ ਹੈ ਨਹੀਂ, ਬੇਟੇ ਨੂੰ ਅਟੈਕ ਆ ਗਿਆ।
ਤੁਹਾਡੀ ਲਾਸਟ ਗੱਲ ਕਦੋਂ ਹੋਈ?
ਲਾਸਟ ਗੱਲ ਮੇਰੀ 3 ਤਰੀਕ ਨੂੰ 6 ਵਜੇ।
ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਉਦੋਂ ਗੱਲਬਾਤ ਮੈਂ ਕਿਹਾ ਬੇਟਾ ਮੈਂ ਪਾਤੜਾਂ ਜਾਣਾ ਹੈ, ਮੇਰੇ ਭਾਂਜੇ ਦਾ ਵਿਆਹ ਸੀ, ਅਸੀਂ ਕੱਪੜੇ ਲੈਣ ਜਾਣੇ ਸੀ। ਕਹਿੰਦਾ, ਮੈਂ ਕਿਹਾ, ਬੇਟਾ ਮੈਨੂੰ ਕਾਲ ਹੈ। ਕਹਿੰਦਾ ਮੰਮੀ ਚੱਲ ਕੋਈ ਨਾ ਤੁਸੀਂ ਜਾਓ, ਆਪਾਂ ਸ਼ਾਮਾਂ ਨੂੰ ਗੱਲ ਕਰਾਂਗੇ। ਸ਼ਾਮਾਂ ਨੂੰ ਜਦੋਂ ਅਸੀਂ ਉਹਨੂੰ ਫੋਨ ਕੀਤਾ, ਉਹਨੇ ਅੱਗੋਂ ਮੈਸੇਜ ਕਰਦਾ, ਮੰਮੀ ਜੀ ਵੇਟ ਮੈਂ ਕਰਦਾ। ਬਸ ਉਸ ਤੋਂ ਬਾਅਦ ਕੁਛ ਨਹੀਂ ਫੋਨ ਨਹੀਂ ਆਇਆ ਸੀ।
ਕੋਈ ਗੱਲਬਾਤ ਹੁਣ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕੁਛ?
ਹਾਂਜੀ, ਆ ਸਾਡੀ ਆਹੀ ਬੇਨਤੀ ਹੈ ਜੀ, ਸਾਡਾ ਬੇਟਾ ਘਰ ਆਵੇ, ਜਲਦੀ ਤੋਂ ਜਲਦੀ ਘਰ ਆਵੇ ਬੇਟਾ ਸਾਡਾ, ਆਪਣੇ ਨਗਰ ਦੇ ਵਿੱਚ ਆ ਜੇ ਮੇਰਾ ਬੇਟਾ। ਮੈਂ ਹੀ ਸਰਕਾਰ ਅੱਗੇ ਫਰਿਆਦ ਕਰਨੀ ਹੈ, ਮੇਰਾ ਪੁੱਤਰ ਛੇਤੀ ਘਰ ਆ ਜੇ।